ਮੈਂ ਬਰਬਾਦ ਕਰਤੀ, ਮੈਂ ਬਰਬਾਦ ਕਰਤੀ, ਮੈਂ ਕਾਸੇ ਜੋਗੀ ਨਹੀਂ ਰਹੀ। ਮੈਂ ਤੂੰ ਬਰਬਾਦ ਕਰਤਾ ਤਾ, ਤੇਰਾ ਬਹਿ ਮੇਰਾ ਤੇਰਾ ਹਰਾਮ। ਤੂੰ ਮੈਨੂੰ ਬਰਬਾਦ ਕਰਤਾ, ਝੂਠਾ ਝੂਠਾ ਚੈੱਕ ਦਿੱਤਾ ਤੂੰ ਮੈਨੂੰ, ਝੂਠਾ ਚੈੱਕ ਦਿੱਤਾ ਹੈ। ਉਹ ਬਰਬਾਦ ਕਰਤਾ ਤੂੰ। ਮੈਂ ਤਾਂ ਲੋਕਾਂ ਤੋਂ ਮੰਗ ਮੰਗ ਪੈਸੇ ਸਾਢੇ ਸੱਤ ਲੱਖ ਇਹੜੇ ਗਿਆਰਾਂ ਬੇੜਾ ਤੇਰਾ, ਇਹੜੇ ਗਿਆਰਾਂ ਬੇੜਾ ਹਰਾਮ ਦਿਆ। ਮੈਂ ਲੁੱਟੀ ਗਈ, ਉਹ ਮੈਂ ਲੁੱਟੀ ਗਈ। ਮੇਰੇ ਕੋਲ ਕੁਝ ਨਹੀਂ ਰਿਹਾ, ਕੁਝ ਨਹੀਂ ਰਿਹਾ ਮੇਰੇ ਕੋਲ।
ਪਾਣੀ ਨੇ ਕਰਤੀ। ਇੰਨੇ ਵਧੀਆ ਪ੍ਰੋਫਾਈਲ ਹੋਣ ਦੇ ਬਾਵਜੂਦ ਵੀ, ਐਜੂਕੇਸ਼ਨ ਫਸਟ ਫਸਟ ਡਿਗਰੀ 'ਚ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ, ਆਈਲੈਟਸ 'ਚ ਮੇਰੇ ਓਵਰਆਲ ਸੱਤ ਪੁਆਇੰਟ ਪੰਜ ਬੈਂਡ ਨੇ। ਮੇਰਾ ਨਾਮ ਹੈਰੀ ਕੌਸ਼ਲ ਆ। ਮੈਂ ਵੀ ਆਈ ਸੀ ਪਟਿਆਲਾ ਤੋਂ ਆਪਣੇ ਆਸਟ੍ਰੇਲੀਆ ਦੀ ਫਾਈਲ ਇਨੀਸ਼ੀਏਟ ਕਰਾਈ ਸੀ ਹਾਇਰ ਐਜੂਕੇਸ਼ਨ ਲਈ, ਮਾਸਟਰਸ ਲਈ, ਤੇ ਮੇਰਾ ਪ੍ਰੋਸੈਸ ਦੋ ਹਜ਼ਾਰ ਚੌਵੀ ਦਾ ਸ਼ੁਰੂ ਕੀਤਾ ਹੋਇਆ ਇਹਨਾਂ ਨੇ ਅਕਤੂਬਰ ਦਾ। ਇਹਨਾਂ ਸਾਨੂੰ ਲਾਰੇ ਲਾਈ ਗਏ ਤੇ ਅੱਜ ਅਪ੍ਰੈਲ, ਅੱਜ ਮਈ ਮਈ ਹੋ ਗਈ, ਅੱਜ ਪੂਰੇ ਨੌਂ ਮਹੀਨੇ ਹੋ ਗਏ। ਇਹਨਾਂ ਨੇ ਸਾਡੇ ਸਾਰੇ ਪੈਸੇ ਰੱਖੇ ਪਏ ਨੇ। ਸਾਰੀ ਸਾਡੀ ਟ੍ਰਾਂਜੈਕਸ਼ਨਾਂ ਬੈਂਕ ਰਾਹੀਂ ਕੀਤੀਆਂ ਹੋਈਆਂ ਨੇ। ਤੇ ਇਹਨਾਂ ਦਾ ਜਿਹੜਾ ਮਾਲਕ ਆ ਰਤਨਦੀਪ ਗਰਾਗ ਤੇ ਬ੍ਰਾਂਚ ਮੈਨੇਜਰ ਪਾਰੁਲ ਕਾਲਰਾ, ਰਚਨਾ ਸ਼ਰਮਾ ਤੇ ਦਿਵਿਆ, ਆ ਸਾਡੀ ਕਾਉਂਸਲਰਾਂ ਸੀ। ਇਹਨਾਂ ਨੇ ਸਾਡੇ ਨਾਲ ਪੂਰੀ ਠੱਗੀ ਕੀਤੀ ਆ। ਤੇ ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਆ, ਮੈਂ ਦੋ ਹਜ਼ਾਰ ਚੌਵੀ ਦਾ ਪਾਸ ਆਊਟ ਆ ਤੇ ਮੇਰੇ ਆਈਲੈਟਸ ਚੋਂ ਸੱਤ ਪੁਆਇੰਟ ਪੰਜ ਓਵਰਆਲ ਬੈਂਡ ਨੇ। ਇੰਨੇ ਵਧੀਆ ਪ੍ਰੋਫਾਈਲ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਠੱਗੀ ਕੀਤੀ। ਸਾਨੂੰ ਨਕਲੀ ਰਸੀਦਾਂ ਬਣਾ ਕੇ ਭੇਜੀਆਂ ਫੀਸਾਂ ਦੀਆਂ ਤੇ ਸਾਡੇ ਸਾਢੇ ਅੱਠ ਲੱਖ ਰੁਪਇਆ ਇਹਨਾਂ ਨੇ ਫੀਸ ਦਾ ਨਕਲੀ ਰਸੀਦ ਬਣਾ ਕੇ ਸਾਨੂੰ ਭੇਜੀ ਆ ਤੇ ਨੱਬੇ ਹਜ਼ਾਰ ਇੰਸ਼ੋਰੈਂਸ ਦੇ ਰੱਖ ਕੇ ਟੋਟਲ ਸਾਡਾ ਗਿਆਰਾਂ ਲੱਖ ਰੁਪਇਆ ਇਹਨਾਂ ਨੇ ਦੱਬ ਲਿਆ। ਸਾਡੀ ਸਾਰੀ ਟ੍ਰਾਂਜੈਕਸ਼ਨਾਂ ਬੈਂਕ ਰਾਹੀਂ ਥਰੂ ਨੇ, ਬੈਂਕ ਟ੍ਰਾਂਜੈਕਸ਼ਨਾਂ ਨੇ। ਤੇ ਮੇਰੀ ਮੀਡੀਆ ਨੂੰ ਦਰਖਾਸਤ ਆ ਵੀ ਜਲਦੀ ਤੋਂ ਜਲਦੀ ਆਹ ਰਤਨ ਠੱਗ ਨੂੰ ਤੱਕ- ਚੱਕਿਆ ਜਾਵੇ। ਤੇ ਹਾਂਜੀ, ਦੱਸੋ।
ਪੁਲਿਸ ਅਧਿਕਾਰੀ ਅਧਿਕਾਰੀ ਨੂੰ ਕਿਸੇ ਨੂੰ ਜਾਂ ਡੀਸੀ?
ਹਾਂਜੀ।
ਸ਼ਿਕਾਇਤ ਵਗੈਰਾ ਕੀਤੀ?
ਹਾਂਜੀ, ਅਸੀਂ ਐਸਐਸਪੀ ਸਾਹਿਬ ਨੂੰ, ਵਰੁਣ ਸ਼ਰਮਾ ਜੀ ਨੂੰ ਦੇ ਕੇ ਆਏ ਸੀ। ਆਪਣੀ ਐਪਲੀਕੇਸ਼ਨ ਛੇ ਮਈ ਨੂੰ ਦਿੱਤੀ ਸੀ, ਉਹ ਮਾਰਕ ਹੋ ਗਈ। ਹੁਣ ਉਹ ਇੰਸਪੈਕਟਰ ਆ ਕੇ ਉਹਦੇ ਮੁੜ ਕੇ ਨਾ ਬਾਹਰ ਨਹੀਂ ਨਿਕਲਿਆ ਇਹਨਾਂ ਦਾ ਮਾਲਕ ਰਤਨਦੀਪ ਗਰਾਗ, ਤੇ ਅਸੀਂ ਇਹਨੂੰ ਠੱਗ ਨੂੰ ਬਾਹਰ ਕੱਢਣ ਲਈ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪਿਆ। ਤੇ ਮੀਡੀਆ ਬਾਰੇ ਮੈਂ ਹਮੇਸ਼ਾ ਸੁਣਿਆ ਹੀ ਸੀ ਵੀ media is the fourth pillar of democracy। ਅੱਜ ਮੈਂ ਦੇਖ ਵੀ ਲਿੱਤਾ ਕਿ ਸਾਡੇ ਮੀਡੀਆ ਵਾਲੇ ਸਾਥੀ ਸਾਡੇ ਨਾਲ ਆ ਕੇ ਖੜੇ ਨੇ। ਤੇ ਮੈਂ ਆਪਣੇ ਮੀਡੀਆ ਸਾਥੀਆਂ ਰਾਹੀਂ ਦਰਖਾਸਤ ਕਰਨਾ ਚਾਹੁੰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਿ ਉਹਨਾਂ ਦਾ ਰੰਗਲਾ ਪੰਜਾਬ ਦਾ ਸੁਪਨਾ ਨੂੰ ਇਹੋ ਜਿਹੇ ਰਤਨਦੀਪ ਗਰਾਗ ਤੇ ਪਾਰੁਲ ਕਾਲਰਾ ਵਰਗੇ ਏਜੰਟ, ਠੱਗ ਏਜੰਟ ਗੰਦਲਾ ਬਣਾ ਰਹੇ ਨੇ ਪੰਜਾਬ ਨੂੰ, ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਮੈਂ ਪਟਿਆਲਾ ਐਡਮਿਨਿਸਟ੍ਰੇਸ਼ਨ ਨੂੰ ਹੰਬਲ ਰਿਕੁਐਸਟ ਕਰਦਾ ਕਿ ਮੇਰੇ ਸਾਰੇ ਪੈਸੇ ਜਲਦੀ ਤੋਂ ਜਲਦੀ ਵਾਪਸ ਦਿੱਤੇ ਜਾਣ, ਕਿਉਂਕਿ ਸਾਡੀ ਸਾਰੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਨੇ। ਅਸੀਂ ਸਾਰਾ ਪੈਸਾ ਵਿਆਜ ਰਾਹੀਂ।
ਮਾਲਕ ਵੱਲੋਂ ਕੀ ਕਿਹਾ ਜਾ ਰਿਹਾ ਹੈ?
ਮਾਲਕ ਵੱਲੋਂ ਸਾਨੂੰ ਇਹਨੇ ਆਪਣੀ ਗਲਤੀ ਮੰਨਦੇ ਹੋਏ ਸਾਨੂੰ ਇਹਨੇ ਤਿੰਨ ਤੀਹ ਤੀਹ ਅਪ੍ਰੈਲ ਦਾ ਚੈੱਕ ਕੱਟ ਕੇ ਦਿੱਤਾ ਵੀ ਮੇਰੀ ਗਲਤੀ ਆ, ਮੈਂ ਤੁਹਾਡੀ ਫਾਈਲ ਨਹੀਂ ਲਾਈ, ਇੱਕ ਸਾਲ ਖਰਾਬ ਕਰਤਾ, ਵੀ ਚੈੱਕ ਲੈ ਜਾਓ ਤੁਸੀਂ, ਵੀ ਮੈਨੂੰ ਛੱਡ ਦਿਓ। ਫਿਰ ਅਸੀਂ ਤਿੰਨ ਤਰੀਕ ਨੂੰ ਸਾਨੂੰ ਚੈੱਕ ਦਾ ਰਿਜ਼ਲਟ ਆਇਆ, ਉਦੋਂ ਪਤਾ ਲੱਗਿਆ ਕਿ ਚੈੱਕ ਬਾਉਂਸ ਹੋ ਗਿਆ, ਚੈੱਕ 'ਚ ਨਿਲ ਅਮਾਉਂਟ ਸੀ, ਇਨਸਫੀਸ਼ੀਐਂਟ ਫੰਡ ਸੀ। ਤੇ ਇਸ ਨੇ ਸਾਨੂੰ ਫੇਰ ਇੱਕ ਵਾਰ ਹੋਰ ਠੱਗੀ ਲਾਤੀ ਇੱਕ ਤਰ੍ਹਾਂ ਦੀ। ਤੇ ਹੁਣ ਅਸੀਂ ਬਹੁਤ ਜ਼ਿਆਦਾ ਬਾਅਦ ਚੋਂ ਕਹਿੰਦੇ, ਇਹਨਾਂ ਦੀ ਮੈਡਮਾਂ ਕਹਿੰਦੀਆਂ ਨੇ ਜਿਹੜੀਆਂ ਅੰਦਰ ਬੈਠੀਆਂ ਨੇ, ਕਹਿੰਦੇ ਜਿਹੜਾ ਕੁਛ ਮਰਜ਼ੀ ਕਰ ਲਓ। ਇਹਨੇ ਆਪਣਾ ਪੁਰਾਣਾ ਸਟਾਫ ਹਟਾਤਾ, ਕਿਉਂਕਿ ਇਹਦਾ ਤਰੀਕਾ ਹੀ ਆ, ਇਹਨਾਂ ਨੂੰ ਪਹਿਲਾਂ ਤੀਵਿਆਂ ਨੂੰ ਅੱਗੇ ਕਰ ਦਿੰਦੇ ਨੇ ਵੀ ਕੋਈ ਕੁਛ ਕਰ ਨਹੀਂ ਸਕਦਾ, ਬਾਅਦ ਚੋਂ ਹਟਾ ਕੇ ਜਾਂ ਮੈਟਰ ਠੰਡਾ ਹੋ ਜਾਂਦਾ ਵਾ, ਉਹ ਫੇਰ ਜੁਆਇਨ ਕਰ ਲੈਂਦੀਆਂ ਨੇ ਵੀ ਕਿਉਂਕਿ ਹੋਰ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਸਕਣ।
ਕਿਹੜਾ ਇੰਸਟੀਚਿਊਟ ਹੈ ਜੀ, ਕਿੱਥੇ ਹੈ?
ਆਹੀ ਇੰਸਟੀਚਿਊਟ ਹੈਗਾ B I E C Patiala institute, ਆਹ ਲੀਲਾ ਭਵਨ ਚ ਆ, ਆਪੋਜ਼ਿਟ ਸੰਦੀਪ ਹੋਂਡਾ ਦੇ।
ਆਓ ਆਓ ਤਾਂ ਕੱਲ ਕੱਲ ਨੂੰ ਆਪਾਂ ਕੱਲ ਨੂੰ ਬੈਠ ਕੇ ਦੁਬਾਰਾ ਲੁਧਿਆਣਾ।
ਅੱਜ ਦਾ ਤੁਹਾਡਾ ਨਾਮ ਕੀ ਹੈ ਸਰ? ਸਰ, ਤੁਹਾਡਾ ਸ਼ੁਭ ਨਾਮ ਕੀ ਹੈ?
ਰਤਨ।
ਰਤਨ ਜੀ, ਸੁਣੋ, ਅਸੀਂ ਸਿਰਫ ਇੱਕ ਸਿੰਪਲ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਧਰਨਾ ਲੱਗਿਆ ਹੈ, ਕੀ ਇਹਦੇ ਵਿੱਚ ਕੋਈ ਸੱਚਾਈ ਹੈਗੀ ਹੈ?
ਸਰ, ਅਸੀਂ ਕੱਲ ਨੂੰ ਆ ਕੇ ਸਾਰਾ ਬਿਊਰਾ ਦਾ
ਤੁਸੀਂ ਸਰ ਰਤਨ ਰਤਨ ਜੀ, ਬਿਊਰਾ ਤੁਸੀਂ ਕੱਲ੍ਹ ਦਵੋਗੇ? ਅੱਜ ਤੁਸੀਂ ਮੀਡੀਆ ਨੂੰ ਕਿਹਾ ਵੀ ਕੱਲ੍ਹ ਦੇਵਾਂਗੇ।
ਕੋਈ ਗੱਲ ਨਹੀਂ,
ਕੀ ਧਰਨਾ ਲਾਉਣ ਵਾਲਿਆਂ ਨੂੰ ਵੀ ਕਿਹਾ ਤੁਸੀਂ ਕੱਲ੍ਹ ਧਰਨਾ ਲਾ ਰਹੇ ਹੋ, ਅੱਜ ਧਰਨਾ ਵੀ ਲਾ ਰਹੇ ਹੋ?
ਪੇਮੈਂਟ ਤੁਹਾਨੂੰ ਦੇ ਦਿੰਦੇ ਹਾਂ ਸਰ।
ਇਹ ਨਾਅਰੇਬਾਜ਼ੀ ਹੋ ਰਹੀ ਹੈ, ਇੱਕ ਬੱਚੇ ਦੀ ਜ਼ਿੰਦਗੀ ਖਰਾਬ ਕਰਤੀ ਹੈ। ਉਹ ਕੱਲੀ ਉਹਦੀ ਵਿਧਵਾ ਮਾਂ ਹੈ, ਇੱਕ ਨਿੱਕਾ ਜਿਹਾ ਬੱਚਾ ਹੈ ਜਿਹੜਾ ਸਾਢੇ ਛੇ ਸੱਤ ਬੈਂਡ ਲੈ ਕੇ ਤੁਹਾਡੇ ਕੋਲ ਆਏ। ਉਹ ਤੁਸੀਂ ਕਿੰਨੇ ਸਮੇਂ ਤੋਂ ਲੱਖਾਂ ਰੁਪਏ ਉਹਦਾ ਵਰਤ ਰਹੇ ਹੋ। ਇੱਕ ਬੱਚਾ ਨਹੀਂ, ਤੁਸੀਂ ਸੌ ਸੌ ਹਜ਼ਾਰ ਹਜ਼ਾਰ ਬੱਚੇ ਦੇ ਕਰੋੜਾਂ ਰੁਪਏ ਵਰਤ ਰਹੇ ਹੋ। ਮੁੜ ਕੇ ਤੁਸੀਂ ਕਹਿੰਦੇ ਹੋ ਯੂਨੀਵਰਸਿਟੀ ਨੇ ਫੀਸਾਂ ਤੁਸੀਂ ਨਹੀਂ ਭਰੀਆਂ, ਉਹ ਸਿੱਧੀਆਂ ਮੇਲਾਂ ਆ ਰਹੀਆਂ ਨੇ ਵੀ ਫੀਸ ਭਰੋ, ਫੀਸ ਭਰੋ। ਕੀ ਗੱਲ ਹੈ, ਕਿਉਂ ਬਈ?
ਤੁਸੀਂ ਮਤਲਬ ਕਹਿ ਰਹੇ ਹੋ ਵੀ ਅਸੀਂ ਇਹਦਾ ਜਵਾਬ ਕੱਲ੍ਹ ਨੂੰ ਦੇਵਾਂਗੇ, ਕੀ ਇਹਦਾ ਕਾਰਨ ਦੱਸੋ?
ਅਸੀਂ ਵੀ ਯੂਨੀਵਰਸਿਟੀ ਦੀ ਕੋਈ ਗੱਲ ਕਰਾਂਗੇ ਨਾ।
ਯੂਨੀਵਰਸਿਟੀ 'ਚ ਫੀਸ ਹੀ ਨਹੀਂ ਭਰੀ ਜੀ, ਗੱਲ ਕੀ ਕਰਨੀ ਹੈ?
ਚਲੋ ਕੁਛ ਨਾ ਕੁਛ ਤਾਂ।
ਮਾ
ਤੁਹਾਡੇ ਕੋਲ ਤੁਹਾਡੇ ਖਾਤਿਆਂ 'ਚ ਪੈਸੇ ਪਏ ਨੇ, ਇੱਕ ਨਹੀਂ ਤੁਸੀਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਕਰੋੜ ਰੁਪਈਆ ਤੁਸੀਂ ਲੋਕਾਂ ਤੋਂ ਲਿਆ ਹੋਇਆ।
ਮਾਤਾ ਜੀ, ਪਿਛਲੇ ਆਪਣਾ ਕੁਝ ਦਿਨ ਪਹਿਲਾਂ ਵੀ ਇੱਥੇ ਕੋਈ ਧਰਨਾ ਵਗੈਰਾ ਲੱਗਿਆ ਸੀ ਤੇ ਅੱਜ ਫੇਰ ਦੁਬਾਰੇ ਧਰਨਾ ਲੱਗਿਆ।
ਨਹੀਂ, ਕੋਈ ਧਰਨਾ ਨਹੀਂ ਲੱਗਿਆ ਸੀਗਾ, ਅੱਜ ਹੀ ਹੈ।
ਹੁਣ ਤੁਸੀਂ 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 ਗਿਲਟੀ ਸਮਝਦੇ ਹੋ ਆਪਣੇ ਆਪ ਨੂੰ ਵੀ ਤੁਸੀਂ ਗਿਲਟੀ ਹੋ?
ਅੱਜ ਵਾਲੇ ਬਾਰੇ ਦੱਸ ਦਿਓ ਜੀ।
ਨਹੀਂ, ਤੁਸੀਂ ਕੱਲ ਨੂੰ ਆ ਕੇ ਮੈਂ ਸਾਰੀ ਸੱਚਾਈ ਤੁਹਾਨੂੰ ਕੱਲ ਨੂੰ ਦੱਸਾਂਗਾ।
ਕਿਹਦਾ ਫੋਨ ਵੱਜ ਰਿਹਾ ਓਏ? ਕਿਹਦਾ?
ਤੁਸੀਂ ਕੱਲ ਨੂੰ ਆ ਜਾਣਾ ਮੇਰੇ ਕੋਲੇ।
ਤੁਸੀਂ ਤੁਸੀਂ ਚਾਹੁੰਦੇ ਵੀ ਅਸੀਂ ਤੁਹਾਡੇ ਕੋਲ ਕੱਲ੍ਹ ਨੂੰ ਫੇਰ ਆਈਏ?
ਹਾਂਜੀ।
ਹਾਂਜੀ, ਤੇ ਫਿਰ ਜਿਹੜਾ ਧਰਨਾ ਲੱਗਿਆ ਹੋਇਆ
ਹਾਂਜੀ।
ਨਹੀਂ ਭਾਈ, ਧਰਨਾ ਨਾਅਰੇਬਾਜ਼ੀ ਹੋ ਰਹੀ ਹੈ, ਪਰਿਵਾਰ ਇੱਕ ਡੁੱਬਣ ਜਾ ਰਿਹਾ, ਮਰਨ ਤੱਕ ਜਾ ਰਿਹਾ ਉਹ, ਤੁਸੀਂ ਕਹਿੰਦੇ ਹੋ ਕੱਲ੍ਹ ਨੂੰ ਆਓ।
ਇਹ, ਜੇ ਕੱਲ੍ਹ ਨੂੰ ਕੋਈ
ਤੁਸੀਂ ਭਾਜੀ ਤੁਸੀਂ ਹੋਸ਼ 'ਚੋਂ ਵੈਸੇ ਕੋਈ ਤੁਸੀਂ ਉਹਦਾ ਠੀਕ ਹੋ?
ਤੁਸੀਂ ਸਰ ਕੱਲ ਨੂੰ ਆ ਜਾਣਾ, ਆਪਾਂ ਕੱਲ ਨੂੰ ਆਪਾਂ ਗੱਲ ਕਰਾਂਗੇ।
ਸਰ, ਉਹਨਾਂ ਨੂੰ ਤਾਂ ਨੌਂ ਮਹੀਨੇ ਹੋ ਗਏ ਜੀ, ਹਜੇ ਕੱਲ੍ਹ ਕਿਹੜੀ ਆਊਗੀ? ਉਹ ਬੰਦੇ ਤਾਂ ਨੌਂ ਮਹੀਨੇ ਤੋਂ ਉਡੀਕ ਰਹੇ ਆ। ਇੱਕ ਬੱਚੇ ਦਾ ਇੱਕ ਸਾਲ ਖਰਾਬ ਹੋ ਗਿਆ ਉਹਦੇ ਐਜੂਕੇਸ਼ਨ ਦਾ।
ਆਪਾਂ ਕੱਲ ਆਪਾਂ ਕੱਲ ਨੂੰ ਗੱਲ ਕਰਾਂਗੇ।
ਕਿਸ ਤਰ੍ਹਾਂ ਕੱਲ੍ਹ ਨੂੰ ਕਰਾਂਗੇ? ਅੱਜ ਹੀ ਕਰ ਲਓ, ਹੁਣ ਇੰਨੇ ਬੰਦੇ ਆਏ ਹੋਏ।
ਅਸੀਂ ਆਏ ਹੋਏ ਨਾ ਸਰ, ਅਸੀਂ ਕਿ ਤੁਸੀਂ ਕਹੋਗੇ ਅਸੀਂ ਕੱਲ੍ਹ ਨੂੰ ਗੱਲ ਕਰਾਂਗੇ। ਮਤਲਬ you must tell the answer ਕਿ ਹਾਂਜੀ, ਜੋ ਅਸੀਂ ਜੋ ਮੀਡੀਆ ਪੁੱਛ ਰਿਹਾ, ਤੁਸੀਂ ਦੱਸੋ। ਅਸੀਂ ਇੰਨੇ ਬੰਦੇ ਖੜੇ ਹਾਂ, ਦੇਖੋ, we are twenty to thirty person over here, ਠੀਕ ਹੈ ਨਾ? ਤੁਸੀਂ ਐਂ ਕਿਵੇਂ ਕਹਿ ਸਕਦੇ ਹੋ ਕੱਲ੍ਹ ਨੂੰ ਗੱਲ ਕਰਾਂਗਾ ਮੈਂ?
ਆਪਾਂ ਕੱਲ੍ਹ ਨੂੰ ਗੱਲ ਮੈਨੂੰ- ਮੈਨੂੰ-
ਐਨੇ ਬੰਦੇ ਜੇ, ਸਰ ਸੁਣੋ, ਐਨੇ ਬੰਦੇ ਜੇ ਪ੍ਰਾਈਮ ਮਿਨਿਸਟਰ
ਤੁਹਾਡੇ ਮੁਤਾਬਿਕ
ਸਰ, ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਉਹ ਸਹੀ ਹੈ ਕਿ ਉਸ ਬੰਦੇ ਤੁਸੀਂ ਗਿਆਰਾਂ ਲੱਖ ਰੁਪਏ ਦੇਣੇ?
ਨਹੀਂ।
ਤੁਹਾਡਾ ਚੈੱਕ ਬਾਉਂਸ ਹੋਇਆ।
ਇਹਨਾਂ ਦੇ ਖਾਤੇ 'ਚ ਪੈਸੇ ਪਾਏ ਹੋਏ ਨੇ, ਯੂਨੀਵਰਸਿਟੀ ਨੂੰ ਪੈਸੇ ਨਹੀਂ ਗਏ। ਇੱਕ ਦੇ ਨਹੀਂ ਕਰੋੜਾਂ ਰੁਪਏ ਹੋਣਗੇ, ਹੋਰ ਵੀ ਮੈਨੂੰ ਲੱਗਦਾ ਸੌ ਦੋ ਸੌ ਬੱਚਾ ਨਿਕਲਿਆ ਹੋਊਗਾ।
ਚੈੱਕ ਵੀ ਬਾਉਂਸ ਹੋਇਆ।
ਜੇ ਤੁਸੀਂ ਗਲਤ ਨਹੀਂ ਹੈਗੇ, ਤੁਹਾਡੀ ਕੰਪਨੀ ਦੇ ਬਾਹਰ ਜਿਹੜਾ ਬੜਾ ਧਰਨਾ ਦੇ ਰਹੇ ਆ, ਬੈਨਰ ਲੈ ਕੇ ਬਿਲਕੁਲ ਗੇਟ 'ਚ ਬੈਠੇ ਆ, ਤੇ ਤੁਹਾਡੇ ਵੱਲੋਂ ਕੀ ਐਕਸ਼ਨ ਹੈ?
ਹੂੰ
ਅੱਜ ਦਾ ਦਿਨ ਮੈਨੂੰ ਦਿੱਤਾ ਜਾਵੇ, ਮੈਂ ਸਾਰਾ ਜਿੰਨਾ ਵੀ ਹੈਗਾ ਵਿਚਾਰ ਕਰਕੇ।
ਅਸੀਂ
ਸਰ, ਕੁਝ ਦਿਨ ਪਹਿਲਾਂ ਵੀ ਧਰਨਾ ਲੱਗਿਆ ਸੀ ਇੱਥੇ, ਕਿਸਾਨ ਜਥੇਬੰਦੀਆਂ ਵੀ ਆਈਆਂ ਸੀ।
ਨਹੀਂ, ਕਿਸੇ ਦਾ ਨਹੀਂ ਧਰਨਾ ਲੱਗਿਆ ਸੀਗਾ।
ਲੱਗਿਆ ਸੀ ਜੀ।
ਲੱਗਿਆ ਸੀ ਸਾਨੂੰ।
ਅਸੀਂ ਖਬਰ ਚਲਾਈ ਹੈ, ਤੁਹਾਨੂੰ ਖਬਰ ਲੱਗਿਆ ਸੀ।
ਤੁਹਾਡੇ ਕੋਲ ਆਏ ਵੀ ਸੀ।
ਇਦਾਂ ਨਾ ਕਰੋ, ਜਿਹੜੀ ਚੀਜ਼ ਪ੍ਰਤੱਖ ਹੈ ਉਹਨੂੰ ਝੂਠ ਨਾ ਕਹੋ।
ਉਦੋਂ ਵੀ ਸਰ
ਖਬਰ ਚੱਲੀ ਹੋਈ ਹੈ ਸਰ, ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ ਤੁਹਾਡੇ ਬਾਹਰ।
ਕੋਈ ਨਹੀਂ ਲੱਗਿਆ।
ਤੁਹਾਨੂੰ ਖਬਰ ਦਾ ਲਿੰਕ ਆਪ personal।
ਸਰ, ਮੈਂ ਆਪ ਪਰਸਨ ਪਰਸਨਲੀ ਆਇਆ ਸੀ ਤੁਹਾਡੇ ਕੋਲੋਂ, ਤੁਸੀਂ ਆਪ ਬਾਤ ਕਿਹਾ ਸੀ ਵੀ ਨਿਬੜ ਨਿਬੜ ਗਿਆ ਉਹ ਸਾਡਾ, ਮੈਂ ਬੋਲਣਾ ਨਹੀਂ ਕੁਛ, ਬਟ ਅੱਜ ਫੇਰ ਧਰਨਾ ਲੱਗਿਆ ਹਨਾ, ਇਹਦੇ ਬਾਰੇ ਦੱਸ ਦਿਓ ਤੁਸੀਂ।
ਅੱਜ ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਵੀ ਅਬ ਮੈਨੂੰ ਥੋੜਾ ਟਾਈਮ ਦਿੱਤਾ ਜਾਵੇ।
ਤੁਸੀਂ ਉਹਨਾਂ ਦਾ ਪੇਮੈਂਟ ਸਰ ਰਿਫੰਡ ਕਰੋਗੇ? ਪੇਮੈਂਟ ਰਿਫੰਡ ਕਰੋਗੇ ਤੁਸੀਂ ਉਹਨਾਂ ਦੀ?
ਜੋ ਵੀ ਮੇਰੇ ਵੱਲ ਬਣਦਾ ਪੈਸਾ ਹੈਗਾ, ਮੈਂ ਸਾਰਿਆਂ ਦੇ ਪੈਸੇ ਵਾਪਸ ਦਊਂਗਾ।
ਹਾਂ। That's it.
ਠੀਕ ਹੈ।
ਠੀਕ ਹੈ ਜੀ, thank you.
ਠੀਕ।